ਹਾਂਜੀ ਜੀ ਦੇਖੋ ਜਿਹੜੀ ਵਿਕਰਮ ਜੀ ਟੀਐਸ ਸਾਹਿਬ ਦੀ ਇਲੀਗਲ ਅਰੈਸਟ ਤੇ ਸਬਸੀਕੁਐਂਟ ਰਿਮਾਂਡ ਇਹਨੂੰ ਜਿਹੜਾ ਹਾਈ ਕੋਰਟ ਦੇ ਵਿੱਚ ਚੈਲੰਜ ਕੀਤਾ ਗਿਆ ਉਹ ਪਟੀਸ਼ਨ ਅੱਜ ਫਿਰ ਤੋਂ ਦੁਬਾਰਾ ਹਿアリング ਦੇ ਲਈ ਆਈ ਸੀ ਕਿਉਂਕਿ ਪਹਿਲਾਂ ਕੱਲ ਉਹਦੇ ਜੇ ਹਿアリング ਹੋਈ ਸੀ ਤੇ ਕਿਉਂਕਿ ਰਿਮਾਂਡ ਆਰਡਰ ਜਿਹੜਾ ਚੈਲੰਜ ਕੀਤਾ ਸੀ ਉਹ ਪਰਸੋਂ ਖਤਮ ਹੋ ਗਿਆ ਸੀ ਤੇ ਪਰਸੋਂ ਇੱਕ ਨਵਾਂ ਫਰੈਸ਼ ਆਰਡਰ ਰਿਮਾਂਡ ਦਾ ਪਾਸ ਹੋਇਆ ਸੀ ਤੇ ਕੋਰਟ ਨੇ ਕਿਹਾ ਸੀ ਕਿ ਉਹ ਰਿਮਾਂਡ ਆਰਡਰ ਵੀ ਪਲੇਸ オン ਰਿਕਾਰਡ ਕੀਤਾ ਜਾਵੇ ਤਾਂ ਹੀ ਇਹ ਪਟੀਸ਼ਨ ਦੀ ਸੁਣਵਾਈ ਹੋ ਸਕਦੀ ਹੈ ਕੱਲ ਕੋਰਟ ਦੇ ਵਿੱਚ ਉਹ ਫਿਰ ਜਿਹੜਾ ਸਬਸਿਕੁਐਂਟ ਰਿਮਾਂਡ ਆਰਡਰ ਹੈ ਉਹਨੂੰ ਅਸੀਂ ਕੋਰਟ ਦੇ ਵਿੱਚ ਪਲੇਸ オン ਰਿਕਾਰਡ ਕਰਤਾ ਸੀ ਐਪਲੀਕੇਸ਼ਨ ਲਗਾ ਕੇ ਪਰ ਉਹਦੇ ਵਿੱਚ ਫਿਰ ਇੱਕ ਐਮੈਂਡਮੈਂਟ ਕਰ ਦਿੱਤੀ ਗਈ ਹੈ ਜੱਜ ਸਾਹਿਬ ਤੋਂ ਉਹਦੀ ਡੇਟ ਜਿਹੜੀ ਮੇਨ ਆਰਡਰ ਦੇ ਵਿੱਚ ਮੈਂਸ਼ਨਡ ਹੈ ਉਹ 5 ਜੁਲਾਈ ਲਿਖੀ ਹੈ ਉਸ ਤੋਂ ਬਾਅਦ ਜਿਹੜਾ ਐਮੈਂਡਮੈਂਟ ਇੱਕ ਰਿਮਾਂਡ ਐਮੈਂਡੇਡ ਰਿਮਾਂਡ ਆਰਡਰ ਜਿਹੜਾ ਅੱਜ ਸਵੇਰੇ ਅਪਲੋਡ ਕੀਤਾ ਗਿਆ ਉਹਦੇ ਵਿੱਚ ਡੇਟ ਨੂੰ ਬਦਲ ਕੇ ਫਿਰ 6 ਜੁਲਾਈ ਕਰ ਦਿੱਤਾ ਗਿਆ ਸੋ ਅੱਜ ਕੋਰਟ ਨੇ ਡਾਇਰੈਕਟ ਕੀਤਾ ਕਿ ਹੁਣ ਇਹਨੂੰ ਵੀ ਪਲੇਸ ਔਨ ਰਿਕਾਰਡ ਕੀਤਾ ਜਾਏ ਕਿਉਂਕਿ ਇਹ ਇੱਕ ਮੈਂਡੇਟ ਰਿਮਾਂਡ ਆਰਡਰ ਆ ਗਿਆ ਸੋ ਹੁਣ ਦੁਬਾਰਾ ਟਿਊਜ਼ਡੇ ਨੂੰ ਇਹ ਕੇਸ ਦੀ ਹੀਅਰਿੰਗ ਹੋਏਗੀ ਇਹ ਸਾਰੇ ਜਿਹੜੇ ਰਿਮਾਂਡ ਆਰਡਰਸ ਐ ਇਹ ਪਲੇਸ ਔਨ ਰਿਕਾਰਡ ਕਰਨ ਤੋਂ ਬਾਅਦ ਕੋਰਟ ਨੇ ਕਹਿ ਕੇ ਕਿ ਫਰੈਸ਼ ਅਪਲੀਕੇਸ਼ਨ ਤੁਸੀਂ ਵਿਡਰੋ ਕਰ ਦਿੱਤੀ ਕਿ ਫਰੈਸ਼ ਅਪਲੀਕੇਸ਼ਨ ਬਹੁਤ ਤਰੀਕੇ ਨਾਲ ਬਾਕਿਉਂ ਕਿ ਤੁਸੀਂ ਅਮੈਂਡਮੈਂਟ ਜਿਹੜੀ ਤੁਸੀਂ ਪਰਮਿਸ਼ਨ ਲੈਣੀ ਚਾਹੀਦੀ ਨਹੀਂ ਪਹਿਲਾਂ ਜਿਹੜੀ ਅਪਲੀਕੇਸ਼ਨ ਅਸੀਂ ਮੂਵ ਕੀਤੀ ਐ ਕਿਉਂਕਿ ਕੱਲ ਕੋਰਟ ਦੇ ਵਿੱਚ ਹੀ ਕੱਲ ਸਵੇਰ ਤੱਕ ਇਹ ਰਿਮਾਂਡ ਆਰਡਰ ਨਹੀਂ ਆਇਆ ਸੀ ਕੋਰਟ ਦੇ ਜਦੋਂ ਇਹ ਹੀアリング ਤੋਂ ਬਾਅਦ ਹੀ ਇਹ ਐਪਲੀਕੇਸ਼ਨ ਮੂਵ ਕੀਤੀ ਗਈ ਸੀ ਪਰ ਜਿੱਦਾਂ ਮੈਂ ਕਿਹਾ ਕਿ ਹੁਣ ਇੱਕ ਫਰੈਸ਼ ਰਿਮਾਂਡ ਆਰਡਰ ਹੋਰ ਆ ਗਿਆ ਇੱਕ ਮੰਡੇਟਿਡ ਫਰੈਸ਼ ਰਿਮਾਂਡ ਆਰਡਰ ਜਿਹੜਾ ਅੱਜ ਆ ਗਿਆ ਸੋ ਵੀ ਇੱਕ ਪ੍ਰੋਪਰ ਐਪਲੀਕੇਸ਼ਨ ਦੇ ਨਾਲ ਉਹਨੇ ਦੋਨੋਂ ਆਰਡਰ ਕਿਉਂਕਿ ਇਹ ਜਿਹੜਾ ਅੱਜ ਆਰਡਰ ਆਇਆ ਇਹ ਵੀ ਉਸੇ ਆਰਡਰ ਦਾ ਸਬਸੀਕੁਐਂਟ ਪਾਰਟ ਹੈ ਸੋ ਹਣੀ ਇੱਕ ਐਪਲੀਕੇਸ਼ਨ ਲਗਾ ਕੇ ਪਲੇਸ ਔਨ ਰਿਕਾਰਡ ਦੀ ਇਹ ਦੋਨੋਂ ਆਰਡਰਸ ਕੰਬਾਈਨਡ ਇਸ ਪਟੀਸ਼ਨ ਦੇ ਵਿੱਚ ਪਲੇਸ ਆਨ ਰਿਕਾਰਡ ਕਰਨੇ ਨੇ ਉਹਦੇ ਲਈ ਅਜੇ ਜੁਆਇਨ ਹੋਇਆ ਟਿਊਸਡੇ ਬੱਸ ਤੁਸੀਂ ਕਹਿ ਰਹੇ ਹੋ ਕਿ ਫਰੈਸ਼ ਰਿਮਾਂਡ ਆਰਡਰ ਇੱਕ ਗੱਲ ਜਿਹੜਾ ਆਇਆ ਸੀਗਾ ਅੱਜ ਫੇਰ ਆ ਗਿਆ ਅੱਜ ਕਮੈਂਡੇਡ ਨਵਾਂ ਸੁਭਾ ਆ ਗਿਆ ਜਿਹੜਾ ਕੱਲ ਸੀ ਜਿਹੜਾ ਕੱਲ ਆਰਡਰ ਹੈ ਉਹਦੇ 'ਚ ਹੈਗਾ 5 ਜੁਲਾਈ ਦੀ ਡੇਟ ਹੁਣ ਜਿਹੜਾ ਮੰਡਡ ਆਇਆ ਉਹਦੇ 'ਚ 6 ਜੁਲਾਈ ਡੇਟ ਸ਼ੋ ਹੋ ਰਹੀ ਹੈ ਸੋ ਦੋਨੋਂ ਆਰਡਰਸ ਨੂੰ ਕੰਬਾਈਨ ਕਰਕੇ ਇੱਕ ਫਰੈਸ਼ ਜਿਹੜੀ ਐਪਲੀਕੇਸ਼ਨ ਆਨ ਰਿਕਾਰਡ ਲਗਾ ਕੇ ਉਹ ਦੋਨੋਂ ਆਰਡਰਸ ਨੂੰ ਪਲੇਸ ਆਨ ਰਿਕਾਰਡ ਹੁਣ ਮੰਗਲਵਾਰ ਨੂੰ ਸੁਭ ਐਪਲੀਕੇਸ਼ਨ ਅਸੀਂ ਅੱਜ ਹੀ ਕੋਰਟ ਦੇ ਵਿੱਚ ਫਾਈਲ ਕਰ ਦਾਂਗੇ ਜੋ ਪ੍ਰੋਪਰ ਡਿਊ ਪ੍ਰोसीजर ਹੈ ਠੀਕ ਹੈ ਜੀ ਥੈਂਕ ਯੂ